ਪੰਜਾਬ ਅਪ ਨਿਊਜ਼ ਵੱਲੋਂ ਮਾਂ ਬੋਲੀ ਪੰਜਾਬੀ ਦੇ ਸਤਿਕਾਰ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਕਰਨ ਜਾ ਰਹੇ ਹਾਂ। ਉਮੀਦ ਹੈ ਸਭ ਨੂੰ ਪਸੰਦ ਆਵੇਗਾ।
ਦਾ ਬੇਟਾ ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਲਣੇ ਨੂੰ ਦਿੱਤੇ ਬੜੀ ਲੋਰ ਦੇ ਨੇ ਅੱਖਰ।
चलो ना कुछ खेलते हैं। मैंने नहीं खेलना। प्लीज चलो ना।
ਦੇਖਣ ਤੋਂ ਤਾਂ ਇਹ ਬੱਚੇ ਸਿੱਖ ਪਰਿਵਾਰਾਂ ਦੇ ਹੀ ਲੱਗ ਰਹੇ ਹਨ, ਲੇਕਿਨ ਇਹ ਹਿੰਦੀ 'ਚ ਕਿਉਂ ਗੱਲ ਕਰ ਰਹੇ ਨੇ?
ਗੁਰਮੁਖੀ ਦਾ ਬੇਟਾ ਮੈਨੂੰ ਤੋਰਦੇ ਨੇ ਅੱਖਰ, ਮਾਂ
भैया भैया चलो ना खेलते हैं। मैंने नहीं खेलना। प्लीज खेल लो ना। मैंने नहीं।
ਪੁੱਤਰੋ, ਤੁਸੀਂ ਹਿੰਦੀ 'ਚ ਕਿਉਂ ਗੱਲ ਕਰ ਰਹੇ ਹੋ?
हमें पंजाबी नहीं आती।
ਕਿਉਂ?
क्योंकि हमारे स्कूल में पंजाबी नहीं सिखाते, बस हमारे स्कूल में हिंदी और इंग्लिश सिखाते हैं।
ਬੇਟਾ, ਤੁਹਾਡੇ ਘਰਾਂ ਦੇ ਵਿੱਚ ਵੀ ਕੋਈ ਪੰਜਾਬੀ ਦੇ ਵਿੱਚ ਗੱਲ ਨਹੀਂ ਕਰਦਾ?
हमारे घर में कोई पंजाबी में बात नहीं करता।
ਕਿਉਂ?
हमारे मम्मी पापा जब पंजाबी में बोलते हैं तो फिर डांट पड़ती है।
ਕਿਉਂ?
और हमें कहते हैं इंग्लिश और हिंदी में बात।
ਇਸ ਤਾਂ ਉਹਨਾਂ ਸਟੇਟਾਂ ਦੇ ਲਈ ਜ਼ਰੂਰੀ ਹੁੰਦੀ ਹੈ ਜਿੱਥੇ ਲੋਕੀ ਪੰਜਾਬੀ ਨਹੀਂ ਸਮਝਦੇ। ਤੁਸੀਂ ਪੰਜਾਬ 'ਚ ਰਹਿੰਦੇ ਹੋ, ਪੰਜਾਬ ਦੇ ਸਕੂਲਾਂ 'ਚ ਪੜ੍ਹਦੇ ਹੋ, ਤੁਹਾਡੇ ਲਈ ਤਾਂ ਪੰਜਾਬੀ ਸਿੱਖਣਾ ਬਹੁਤ ਜ਼ਰੂਰੀ ਹੈ। ਕੀ ਤੁਸੀਂ ਪੰਜਾਬੀ ਸਿੱਖਣਾ ਚਾਹੋਗੇ?
हाँ जी।
ਤੋਰਦੇ ਨੇ ਅੱਖਰ, ਮਾਂ ਖੇਲਣੇ ਨੂੰ ਦਿੱਤੇ ਬੜੀ ਲੋਰ ਦੇ ਨੇ ਅੱਖਰ।
ਘੱਗਾ, ਘੜੀ, ਘੋੜਾ, ਘਰ, ਘੰਟੀ।
ਘੱਗਾ, ਘੜੀ, ਘੋੜਾ, ਘਰ, ਘੰਟੀ।
ਠੱਠਾ, ਠੇਲਾ, ਠਠੇਰਾ, ਠੋਡੀ,
ਠੱਠਾ, ਠੇਲਾ, ਠਠੇਰਾ, ਠੋਡੀ,
ਡੱਡਾ।
ਡੱਡਾ।
बच्चों, क्या कर रहे हो तुम लोग?
हम पंजाबी सीख रहे हैं।
कोई पंजाबी नहीं सीखनी, चलो घर को।
ਭਾਈ ਸਾਹਿਬ, ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਬੱਚੇ ਪੰਜਾਬੀ ਨਹੀਂ ਸਿੱਖਣਗੇ ਤਾਂ ਕੀ ਸਿੱਖਣਗੇ?
ਵੀਰ ਜੀ, ਪੰਜਾਬੀ ਦਾ ਅੱਜਕੱਲ ਕੋਈ ਸਕੋਪ ਨਹੀਂ ਹੈ।
ਪੰਜਾਬੀ ਦਾ ਕਿਸਨੇ ਕਿਹਾ ਕੋਈ ਸਕੋਪ ਨਹੀਂ ਹੈ? ਸਾਡਾ ਜੋ ਗ੍ਰੰਥ ਹੈ ਉਹ ਖੁਦ ਪੰਜਾਬੀ ਦੇ ਵਿੱਚ ਲਿਖਿਆ ਗਿਆ ਹੈ। ਗੁਰੂ ਸਾਹਿਬਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਪੰਜਾਬੀ ਭਾਸ਼ਾ ਦੇ ਲਈ, ਕਿੰਨੇ ਸਾਡੇ ਸ਼ਹੀਦ ਹੋਏ ਆ ਪੰਜਾਬੀ ਦੇ ਲਈ।
ਵੀਰ ਜੀ, ਉਹ ਗੱਲ ਤੁਹਾਡੀ ਠੀਕ ਹੈ, ਪਰ ਅੱਜ ਕੱਲ੍ਹ ਸਕੂਲਾਂ ਵਿੱਚ ਜਾਂ ਅਦਰ ਕੰਟਰੀਆਂ ਵਿੱਚ ਹਿੰਦੀ ਅਤੇ ਅੰਗਰੇਜ਼ੀ ਨੂੰ ਹੀ ਪਹਿਲ ਦਿੱਤੀ ਜਾਂਦੀ ਹੈ, ਪੰਜਾਬੀ ਨੂੰ ਕੋਈ ਨਹੀਂ ਪੁੱਛਦਾ।
ਰੀਜ਼ਨ ਇਹ ਹੈ ਕਿ ਅਸੀਂ ਖੁਦ ਪੰਜਾਬੀ ਨਹੀਂ ਸੰਭਾਲੀ। ਅਸੀਂ ਆਪਣੇ ਬੱਚਿਆਂ ਨੂੰ ਹਿੰਦੀ ਅੰਗਰੇਜ਼ੀ ਦੇ ਮਗਰ ਲਾ ਤੇ, ਲੇਕਿਨ ਆਪਣੀ ਜੋ ਮਾਤ ਭਾਸ਼ਾ ਉਸ ਦੇ ਪਿੱਛੇ ਕਦੇ ਪਾਇਆ ਹੀ ਨਹੀਂ। ਇਸ ਕਰਕੇ ਸਾਡੀ ਪੰਜਾਬੀ ਪਿਛੜ ਕੇ ਰਹਿ ਗਈ ਹੈ।
ਅਸੀਂ ਉਸੀ ਨਹੀਂ ਪੰਜਾਬੀ ਸਿਖਾਉਣੀ। ਚਲੋ ਬੱਚਿਓ, ਘਰ ਨੂੰ ਚਲੋ, ਚਲੋ ਚਲੋ ਪੁੱਤ, ਘਰ ਨੂੰ ਚਲੋ। ਕੋਈ ਪੰਜਾਬੀ ਨਹੀਂ ਸਿੱਖਣੀ।
तो मैंने पंजाबी सीखनी है।
ਨਹੀਂ ਨਹੀਂ, ਕੋਈ ਸਿੱਖਣੀ ਨਹੀਂ ਪੰਜਾਬੀ।
और मैंने पंजाबी सीखनी है।
ਇੱਕ ਮਿੰਟ ਰੁਕੋ ਭਾਈ ਸਾਹਿਬ, ਇੱਕ ਮਿੰਟ ਰੁਕੋ।
ਬੋਲੋ।
ਤੁਸੀਂ ਹੁਣ ਗੁਰੂ ਘਰ ਜਾ ਕੇ ਆਏ ਹੋ, ਨਮਸਕਾਰ ਕਰਕੇ ਆਏ ਹੋ, ਜਿਨ੍ਹਾਂ ਨੂੰ ਕਰਕੇ ਆਏ ਹੋ ਉਹ ਕਿਹੜੀ ਭਾਸ਼ਾ ਦੇ ਵਿੱਚ ਲਿਖੇ ਹੋਏ ਨੇ?
ਪੰਜਾਬੀ 'ਚ।
ਫਿਰ ਤੁਸੀਂ ਉਹਨਾਂ ਨੂੰ ਪੰਜਾਬੀ ਦੇ ਵਿੱਚ ਹੀ ਰੋਕਦੇ ਹੋ।
ਨਹੀਂ ਨਹੀਂ, ਕੋਈ ਬੱਚਿਆਂ ਨੂੰ ਸਿਖਾਣੀ ਨਹੀਂ ਪੰਜਾਬੀ ਅਸੀਂ। ਚਲੋ ਚਲੋ ਚਲੋ।
ਜੇਕਰ ਤੁਸੀਂ ਖੁਦ ਉਸ ਉਹਨਾਂ ਭਾਸ਼ਾ ਦਾ ਸਤਿਕਾਰ ਨਹੀਂ ਕਰੋਗੇ ਤਾਂ ਇਹਨਾਂ ਨੂੰ ਤੁਸੀਂ ਕੀ ਸਿੱਖਿਆ ਦੇਵੋਗੇ?
ਨਹੀਂ ਵੀਰ ਜੀ, ਕੋਈ ਪੰਜਾਬੀ ਨਹੀਂ ਸਿਖਾਣੀ ਅਸੀਂ। ਅਸੀਂ ਆਪਣੇ ਬੱਚਿਆਂ ਨੂੰ ਕੋਈ ਪੰਜਾਬੀ ਨਹੀਂ ਸਿਖਾਣੀ।
ਨਹੀਂ ਤੁਸੀਂ ਇਹਦਾ ਮਤਲਬ ਤੁਸੀਂ ਆਪਣੇ ਬੱਚਿਆਂ ਨੂੰ ਗੁਰੂ ਘਰ ਤੋਂ ਸਿੱਧਾ ਹੀ ਬੇਮੁਖ ਕਰ ਰਹੇ ਹੋ।
ਇਹ ਅਨਪੜ੍ਹਾਂ ਦੀ ਭਾਸ਼ਾ ਹੀ, ਅਸੀਂ ਆਪਣੇ ਬੱਚਿਆਂ ਨੂੰ ਨਹੀਂ ਸਿਖਾਣੀ।
ਭਾਈ ਸਾਹਿਬ, ਤੁਹਾਡੇ ਮਾਤਾ ਪਿਤਾ ਅਨਪੜ੍ਹ ਨੇ?
ਵੀਰ ਜੀ,
ਭਾਈ ਸਾਹਿਬ, ਤੁਹਾਡੇ ਮਾਤਾ ਪਿਤਾ ਬਾਰੇ ਬੋਲਿਆ, ਤੁਹਾਨੂੰ ਕਿੰਨਾ ਬੁਰਾ ਲੱਗਿਆ। ਤੁਸੀਂ ਸਾਡੀ ਮਾਤਾ ਬਾਰੇ ਕਿੰਨਾ ਗਲਤ ਬੋਲ ਰਹੇ ਹੋ।
ਮੈਂ ਮੈਂ ਕੀ ਕਿਹਾ ਤੁਹਾਡੀ ਮਾਂ ਨੂੰ?
ਜੇਕਰ ਤੁਹਾਡੇ ਮਾਤਾ ਪਿਤਾ ਦੁਨਿਆਵੀ ਤੁਹਾਡੇ ਮਾਤਾ ਪਿਤਾ ਨੇ, ਪੰਜਾਬੀ ਵੀ ਸਾਡੀ ਮਾਂ ਬੋਲੀ ਹੈ। ਤੁਸੀਂ ਉਸ ਨੂੰ ਬੋਲਣ ਤੋਂ ਬੱਚਿਆਂ ਨੂੰ ਰੋਕ ਰਹੇ ਹੋ, ਉਸ ਦੇ ਬਾਰੇ ਇੰਨਾ ਗਲਤ ਤੁਸੀਂ ਬਿਆਨਬਾਜ਼ੀ ਕਰ ਰਹੇ ਹੋ। ਸਾਹਿਬ, ਮਾਫੀ ਚਾਹੁੰਦੇ ਹਾਂ, ਲੇਕਿਨ ਸ਼ਾਇਦ ਪੰਜਾਬ 'ਚ ਰਹਿ ਕੇ ਤੁਸੀਂ ਪੰਜਾਬੀ ਬਾਰੇ ਚੰਗੀ ਤਰ੍ਹਾਂ ਕਦੇ ਸਿੱਖਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਇਸ ਕਰਕੇ ਤੁਸੀਂ ਅੱਜ ਆਪਣੇ ਬੱਚਿਆਂ ਨੂੰ ਵੀ ਪੰਜਾਬੀ ਬੋਲਣ ਤੋਂ ਰੋਕ ਰਹੇ ਹੋ। ਪੰਜਾਬੀ ਉਹ ਭਾਸ਼ਾ ਜਿਸ ਦੇ ਵਿੱਚ ਸਾਡੇ ਧਰਮ ਦਾ ਮੁੱਢਲਾ ਅੰਗ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹਨਾਂ ਨੂੰ ਲਿਖਿਆ ਗਿਆ ਹੈ, ਜਿਨ੍ਹਾਂ ਅੱਗੇ ਤੁਸੀਂ ਸਵੇਰੇ ਸ਼ਾਮ ਜਾ ਕੇ ਨਤਮਸਤਕ ਹੁੰਦੇ ਹੋ, ਉਹ ਪੰਜਾਬੀ, ਭਾਈ ਵੀਰ ਸਿੰਘ, ਭਾਈ ਕਾਹਨ ਸਿੰਘ ਨਾਭਾ, ਉਹ ਪੰਜਾਬੀ ਦੇ ਉੱਘੇ ਵਿਦਵਾਨ ਜਿਨ੍ਹਾਂ ਨੇ ਪੰਜਾਬੀ ਨੂੰ ਜ਼ੀਰੋ ਤੋਂ ਲੈ ਕੇ ਐਂਡ ਤੱਕ ਜੋ ਉਹਨਾਂ ਨੇ ਸਟੱਡੀ ਕੀਤਾ, ਪੂਰੇ ਕਾਇਨਾਤ ਨੂੰ ਉਹਦੇ ਬਾਰੇ ਚਾਨਣਾ ਪਾਇਆ। ਕਿੰਨਾ ਵੱਡਾ ਇਤਿਹਾਸ ਹੈ ਸਾਡੀ ਪੰਜਾਬੀ ਦਾ। ਤੁਸੀਂ ਜੇਕਰ ਦੁਨੀਆ ਦੇ ਵਿੱਚ ਪਹਿਚਾਣੇ ਜਾਂਦੇ ਹੋ ਤਾਂ ਸਿਰਫ ਇੱਕ ਪੰਜਾਬੀ ਕਰਕੇ ਪਹਿਚਾਣੇ ਜਾਂਦੇ ਹੋ। ਤੁਹਾਡੇ ਪਹਿਰਾਵੇ ਤੋਂ, ਤੁਹਾਡੀ ਬੋਲੀ ਤੋਂ ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਇਹ ਪੰਜਾਬੀ ਹੈ, ਪੰਜਾਬ ਦਾ ਰਹਿਣ ਵਾਲਾ ਹੈ। ਅੱਜ ਦੁਨੀਆ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚ, ਅਮੈਰੀਕਾ ਦੇ ਕਨੈਕਟੀਕਟ ਸਟੇਟ ਦੇ ਵਿੱਚ, ਕੈਨੇਡਾ ਦੇ ਵਿੱਚ ਜੋ ਪੰਜਾਬੀ ਇੱਕ ਦੂਸਰੀ ਭਾਸ਼ਾ ਦੇ ਤੌਰ 'ਤੇ ਜਾਣੀ ਜਾਂਦੀ ਹੈ। ਸ਼ਾਇਦ ਤੁਹਾਨੂੰ ਇਸ ਗੱਲ ਦਾ ਨਹੀਂ ਪਤਾ ਹੋਵੇਗਾ, ਜਿਸ ਨੂੰ ਤੁਸੀਂ ਅਨਪੜ੍ਹਾਂ ਵਾਲੀ ਭਾਸ਼ਾ ਬੋਲਦੇ ਹੋ, ਕਿ ਉਹ ਭਾਸ਼ਾ ਕਿਸ ਲੈਵਲ ਤੱਕ ਪਹੁੰਚ ਚੁੱਕੀ ਹੈ। ਲੇਕਿਨ ਅਫਸੋਸ ਕਿ ਸਾਡੇ ਆਪਣੇ ਪੰਜਾਬ ਦੇ ਵਿੱਚ ਹੀ ਉਸ ਨੂੰ ਅਣਗੌਲਿਆ ਕੀਤਾ ਜਾਂਦਾ ਹੈ।
ਠੀਕ ਹੈ ਵੀਰ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਸ਼ਾਇਦ ਕਿ ਮੈਂ ਪੰਜਾਬੀ ਨੂੰ ਇੰਨੀ ਡੂੰਘਾਈ ਨਾਲ ਕਦੇ ਜਾਣਿਆ ਹੀ ਨਹੀਂ, ਪਰ ਬੱਚਿਆਂ ਦੇ ਫਿਊਚਰ ਲਈ ਅੰਗਰੇਜ਼ੀ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਜਿੰਨੇ ਵੀ ਨੈਸ਼ਨਲ ਇੰਟਰਨੈਸ਼ਨਲ ਐਗਜ਼ਾਮ ਹੁੰਦੇ ਨੇ, ਉਹ ਵੀ ਅੰਗਰੇਜ਼ੀ ਵਿੱਚ ਹੀ ਹੁੰਦੇ ਨੇ। ਸਕੂਲ ਵਿੱਚ ਵੀ ਪੂਰਾ ਜ਼ੋਰ ਅੰਗਰੇਜ਼ੀ 'ਤੇ ਦਿੱਤਾ ਜਾਂਦਾ ਹੈ, ਪੰਜਾਬੀ ਕੋਈ ਨਹੀਂ ਪੜ੍ਹਾਈ ਜਾਂਦੀ।
ਸਿੰਘ ਸਾਹਿਬ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਜਿੰਨੇ ਵੀ national, international, I P S, I A S ਦੇ ਐਗਜ਼ਾਮ ਨੇ, ਸਾਰੇ ਅੰਗਰੇਜ਼ੀ ਵਿੱਚ ਲਏ ਜਾਂਦੇ ਹਨ। ਮੈਂ ਤਾਂ ਤੁਹਾਨੂੰ ਕਹਾਂਗਾ ਕਿ ਅੰਗਰੇਜ਼ੀ ਦੇ ਨਾਲ ਨਾਲ ਸਪੈਨਿਸ਼, ਰਸ਼ੀਅਨ, ਤੁਰਕਿਸ਼ ਇਹ ਭਾਸ਼ਾਵਾਂ ਵੀ ਆਪਣੇ ਬੱਚਿਆਂ ਨੂੰ ਸਿਖਾਓ, ਤਾਂ ਕਿ ਜੇਕਰ ਕਿਸੇ ਦੇਸ਼ ਦੇ ਵਿੱਚ ਜਾਣ, ਉੱਥੇ ਜਾ ਕੇ ਉਹਨਾਂ ਨੂੰ ਕੋਈ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਵੇ। ਲੇਕਿਨ ਉੱਥੇ ਤੱਕ ਪਹੁੰਚਣ ਦੇ ਲਈ ਅਸੀਂ ਆਪਣੀ ਮਾਤ ਭਾਸ਼ਾ ਨੂੰ ਕਿਉਂ ਛੱਡੀਏ? ਸਾਨੂੰ ਉਹ ਸਿੱਖਣਾ ਵੀ, ਉਸ ਨੂੰ ਦਾ ਬਣਦਾ ਮਾਨ ਸਨਮਾਨ ਦੇਣਾ ਵੀ ਲਾਜ਼ਮੀ ਹੈ।
ਆਪਣੇ ਬੱਚਿਆਂ ਨੂੰ ਮਾਂ ਬੋਲੀ ਨਾਲ ਜ਼ਰੂਰ ਜੋੜਾਂਗਾ।
ਭਾਈ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਸਾਨੂੰ ਇਹ ਪੰਜਾਬੀ ਜੋ ਮਾਂ ਬੋਲੀ ਹੈ, ਇਸ ਨੂੰ ਪ੍ਰਫੁੱਲਤ ਕਰਨ ਦੇ ਲਈ ਜੋ ਤੁਸੀਂ ਸਹਿਯੋਗ ਕਰੋ।
ਮੈਂ ਪੰਜਾਬੀ ਬੋਲੀਆਂ, ਮੈਂ ਤੇਰੀ ਬੋਲੀਆਂ, ਕਿਤੇ ਭੁੱਲ ਨਾ ਜਾਈਂ।
ਇਹ ਮਾਂ ਬੋਲੀ ਨੂੰ ਭੁੱਲ ਜਾਵਾਂਗੇ, ਕੱਖਾਂ ਵਾਂਗੂ ਰੁਲ ਜਾਵਾਂਗੇ।
ਆਓ ਰਲ ਮਿਲ ਹੰਭਲਾ ਮਾਰੀਏ, ਪੰਜਾਬੀ ਨੂੰ ਬਣਦਾ ਮਾਣ ਤੇ ਸਤਿਕਾਰ ਦਵਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੇਕਰ ਤੁਹਾਨੂੰ ਪੰਜਾਬ ਅਪ ਟੀਮ ਵੱਲੋਂ ਕੀਤਾ ਹੋਇਆ ਉਪਰਾਲਾ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਇਸ ਤਰ੍ਹਾਂ ਦੇ ਵੱਧ ਤੋਂ ਵੱਧ ਮੈਸੇਜ ਲੈ ਕੇ ਅਸੀਂ ਜਨਤਾ ਦੀ ਕਚਹਿਰੀ ਵਿੱਚ ਦੁਬਾਰਾ ਫਿਰ ਤੋਂ ਹਾਜ਼ਰ ਹੋ ਸਕੀਏ।